ਸਾਂਝੀ ਕਰਾਂਗੇ ਵੀਰ ਜੀ ਆਪਾਂ। ਇੱਕ ਤਾਂ ਇਲੈਕਸ਼ਨ ਨੂੰ ਲੈ ਕੇ ਔਰ ਚੰਡੀਗੜ੍ਹ ਦਾ, ਪੰਜਾਬ 'ਚ ਕੀ ਚੱਲ ਰਿਹਾ ਹੈਗਾ ਔਰ ਦਿੱਲੀ 'ਚ ਬੰਬ ਬਲਾਸਟ ਹੋਇਆ, ਹੋਰ ਕਿਤੇ ਵੀ ਆ ਜਾਂ ਗੁਆਂਢੀ ਮੁਲਕ ਦੀ ਗੱਲਬਾਤ ਜੀ।
ਬਿਲਕੁਲ ਭੁਪਿੰਦਰ, ਸਭ ਤੋਂ ਪਹਿਲਾਂ ਦਿੱਲੀ ਦੇਸ਼ ਦੀ ਰਾਜਧਾਨੀ ਹੈ ਤੇ ਦਿੱਲੀ ਦੇ ਲਾਲ ਕਿਲੇ ਦੇ ਬਿਲਕੁਲ ਨੇੜੇ ਬੰਬ ਬਲਾਸਟ ਹੋਇਆ ਤੇ ਬਿਹਾਰ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ। ਤੇ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਸਰਹੱਦ ਪੇ ਤਣਾਵ ਹੈ ਕਿਆ, ਪਤਾ ਕਰੋ ਕਹੀਂ ਚੁਣਾਵ ਹੈ ਕਿਆ।
ਜੀ।
ਤਾਂ ਇਹ ਬਹੁਤ ਵਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਇਹ ਹਾਲਾਂਕਿ ਜਾਂਚ ਇਸ ਦੀ ਜਾਰੀ ਹੈ, ਪਰ ਇਹ ਕੀ ਬਲਾਸਟ ਜਿਹੜਾ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਹੋਣਾ ਤੇ ਤੁਹਾਡੇ ਯਾਦ ਹੋਵੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੁਲਵਾਮਾ ਅਟੈਕ ਦਾ ਹੋਣਾ, ਬਹੁਤ ਸਾਰੀਆਂ ਚੀਜ਼ਾਂ ਨੇ। ਹਾਲਾਂਕਿ ਦੇਸ਼ ਦੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹ ਜਾਂਚ ਕਰ ਰਹੀਆਂ ਨੇ ਤੇ ਇਸ ਦੇ ਤਾਰ ਜਿਹੜੇ ਨੇ ਪੁਲਵਾਮਾ ਦੇ ਨਾਲ ਹੀ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ NIA ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਅੱਤਵਾਦੀ ਅਟੈਕ ਇਸ ਨੂੰ ਮੰਨਿਆ ਜਾ ਰਿਹਾ ਹੈ। ਤੇ ਫਰੀਦਾਬਾਦ ਦੇ ਵਿੱਚ ਇੱਕ 2900 ਕਿਲੋ ਵਿਸਫੋਟਕ ਬਰਾਮਦ ਹੋਇਆ ਸੀ ਤੇ ਉਸੇ ਦਿਨ ਉਸੇ ਸ਼ਾਮ ਨੂੰ ਕਰੀਬ 6:55 ਦੇ ਉੱਤੇ ਭੀੜ ਭਾੜ ਵਾਲਾ ਇਲਾਕਾ ਏ ਜਿੱਥੇ ਇਹ ਕਾਰ ਦੇ ਵਿੱਚ ਧਮਾਕਾ i20 ਕਾਰ ਦੇ ਵਿੱਚ ਹੋਇਆ ਤੇ ਇਹ ਦੱਸਿਆ ਜਾ ਰਿਹਾ ਕਿ ਇੱਕ ਪੇਸ਼ੇ ਵਜੋਂ ਡਾਕਟਰ ਸੀ ਤੇ ਉਮਰ ਮੁਹੰਮਦ ਉਸ ਦਾ ਨਾਮ ਸੀ ਤੇ ਦੋ ਹੋਰ ਜਿਹੜੇ ਡਾਕਟਰ ਨੇ ਉਹ ਵੀ ਪਹਿਲਾਂ ਫਰੀਦਾਬਾਦ ਤੋਂ ਗ੍ਰਿਫਤਾਰ ਕੀਤੇ ਗਏ ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ। ਤੇ 2900 ਕਿਲੋ ਵਿਸਫੋਟਕ ਬਹੁਤ ਵੱਡੀ ਮਾਤਰਾ ਤੇ ਉਸੇ ਸ਼ਾਮ ਦੱਸਿਆ ਜਾ ਰਿਹਾ ਕਿ ਇਹ ਉਹਨਾਂ ਦਾ ਸਾਥੀ ਸੀਗਾ ਤੇ ਗੱਡੀ i20 ਦੀ CCTV footage ਕਈ ਜਗ੍ਹਾ ਤੋਂ ਸਾਹਮਣੇ ਆਈ। ਸਾਰਾ ਦਿਨ ਗੱਡੀ ਦਿੱਲੀ 'ਚ ਘੁੰਮਦੀ ਰਹੀ, ਪਰ ਬਹੁਤ ਵੱਡੇ ਸਵਾਲ ਨੇ ਕਿ ਕਿਵੇਂ ਇਹ ਵਿਸਫੋਟਕ ਇੰਨੇ ਵੱਡੇ ਪੱਧਰ ਦੇ ਉੱਤੇ ਕਿੱਥੋਂ ਆਇਆ, ਕਿਵੇਂ ਦਿੱਲੀ ਦੀਆਂ ਸੜਕਾਂ ਦੇ ਉੱਤੇ ਘੁੰਮਦਾ ਰਿਹਾ, ਸੁਰੱਖਿਆ ਜਿਹੜੀ ਆ ਉਹ ਕਿਉਂ ਨਹੀਂ ਚੈੱਕ ਕਿਉਂ ਨਹੀਂ ਹੋ ਸਕੀ। ਤੇ ਦੂਜਾ ਇਹ ਵੀ ਹੈ ਕਿ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ ਕਿ ਇਹ ਐਡਾ ਵੱਡਾ ਅਟੈਕ ਜਿਹੜਾ ਹੋਣ ਵਾਲਾ ਹੈ। ਤੇ ਦੂਜੇ ਪਾਸੇ ਗ੍ਰਿਫਤਾਰੀ ਜ਼ਰੂਰ ਕਿ ਉਸੇ ਦਿਨ ਇੱਕ ਵੱਡੀ ਗ੍ਰਿਫਤਾਰੀ 2900 ਕਿਲੋ ਵਿਸਫੋਟਕ ਦੇ ਨਾਲ ਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਫਰੀਦਾਬਾਦ ਤੋਂ ਤੇ ਇਹ ਵੀ ਫਰੀਦਾਬਾਦ ਦੇ ਵਿੱਚ ਹੀ ਰਹਿ ਰਿਹਾ ਸੀ। ਤੇ ਜਿਹੜੀ ਗੱਡੀ i20 ਚਿੱਟੇ ਰੰਗ ਦੀ ਜਿਸ ਦੇ ਵਿੱਚ ਸੀ ਤੇ ਦੱਸਿਆ ਵੀ ਜਾ ਰਿਹਾ ਕਿ ਇਸ ਦੀ ਵੀ ਜਾਨ ਉਸੇ ਧਮਾਕੇ ਦੇ ਵਿੱਚ ਚਲੀ ਗਈ ਹੈ ਕਿ ਮਨੁੱਖੀ ਬੰਬ ਕਹਿ ਸਕਦੇ ਹਾਂ, ਆਤਮਘਾਤੀ ਹਮਲਾ ਹੋਇਆ ਏ। ਤੇ ਇਸ ਦੇ ਨਾਲ ਹੀ ਪਾਕਿਸਤਾਨ ਦੇ ਵਿੱਚ ਵੀ, ਪਾਕਿਸਤਾਨ ਦੀ ਰਾਜਧਾਨੀ ਹੈ ਇਸਲਾਮਾਬਾਦ, ਉੱਥੇ ਵੀ ਇੱਕ ਅਦਾਲਤ ਦੇ ਨੇੜੇ ਅਟੈਕ ਹੋਇਆ ਤੇ ਉੱਥੇ ਵੀ 11 ਤੋਂ 12 ਲੋਕਾਂ ਦੀ ਮੌਤ ਜਿਹੜੀ ਆ ਉਹ ਖਬਰ ਆ ਰਹੀ ਹੈ। ਤੇ ਦਿੱਲੀ ਦੇ ਵਿੱਚ ਵੀ 10 ਮੌਤਾਂ ਹੋਈਆਂ ਨੇ। ਤੁਸੀਂ ਦੇਖੋ ਦੋ ਦੇਸ਼ ਨੇ, ਭਾਰਤ ਤੇ ਪਾਕਿਸਤਾਨ, ਦੋਹਾਂ ਦੇਸ਼ਾਂ ਦੀਆਂ ਰਾਜਧਾਨੀਆਂ ਦਿੱਲੀ ਤੇ ਇਸਲਾਮਾਬਾਦ, ਦੋਹੇ ਜਗ੍ਹਾ ਧਮਾਕਾ ਤੇ 10 ਤੋਂ 12 ਲੋਕਾਂ ਦੀ ਮੌਤ ਇੱਧਰ ਹੋ ਗਈ, 10 ਤੋਂ 12 ਲੋਕਾਂ ਦੀ ਮੌਤ ਉੱਧਰ ਹੋ ਗਈ। ਬੇਕਸੂਰ ਲੋਕ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਜਿਹੜੇ ਘਰੋਂ ਆਪਣੇ ਕੰਮਕਾਰ ਦੇ ਲਈ ਜਾਂ ਆਪਣੀ ਰੋਜ਼ੀ ਰੋਟੀ ਦੇ ਲਈ ਜਾਂ ਘੁੰਮਣ ਫਿਰਨ ਦੇ ਲਈ ਆਏ ਹੋਏ ਸੀਗੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਕਿ ਇੰਜ ਉਹਨਾਂ ਦੀ ਜਾਨ ਚਲੇ ਜਾਵੇਗੀ। ਬੇਕਸੂਰ ਲੋਕਾਂ ਦੀ ਜਾਨ ਗਈ ਹੈ। ਫਿਲਹਾਲ ਜਾਂਚ ਦਾ ਵਿਸ਼ਾ ਹੈ ਕਿ ਇਸ ਦੇ ਪਿੱਛੇ ਕੌਣ ਹੈ। ਹਾਲਾਂਕਿ ਕੁਝ ਲੋਕਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ ਤੇ ਡਾਕਟਰ ਮੈਡੀਸਨ ਤੱਕ ਇਹ ਵੀ ਜਿਹੜਾ ਉਮਰ ਮੁਹੰਮਦ ਦੱਸਿਆ ਜਾ ਰਿਹਾ, ਇਹ ਵੀ ਪ੍ਰੋਫੈਸਰ ਸੀਗਾ, ਮਤਲਬ ਚੰਗੇ ਪੜ੍ਹੇ ਲਿਖੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਉਹ ਲੋਕ ਇਸ ਧਮਾਕੇ ਦੇ ਵਿੱਚ ਸ਼ਾਮਿਲ ਸੀ ਤੇ ਪਰਿਵਾਰਾਂ ਤੋਂ ਵੀ ਹੁਣ ਪੁੱਛਗਿੱਛ ਹੋ ਰਹੀ ਹੈ। ਤੁਹਾਨੂੰ ਪਤਾ ਹੀ ਹੈ ਕਿ ਏਜੰਸੀਆਂ ਫਿਰ ਕਿਵੇਂ ਕੰਮ ਕਰਦੀਆਂ ਨੇ। ਹਰ ਜਿਹੜਾ ਵੀ ਉਹਨਾਂ ਨੂੰ ਜਾਣਨ ਵਾਲਾ, ਜਿਹੜਾ ਵੀ ਉਹਨਾਂ ਦਾ ਕਰੀਬੀ, ਜਿਹੜਾ ਵੀ ਕਿਤੇ ਕਿਸੇ ਕੋਲ ਠਹਿਰਿਆ, ਕਿਸੇ ਕੋਲ ਅੱਗੇ ਰੁਕਿਆ, ਉਹਨਾਂ ਸਾਰਿਆਂ ਨੂੰ ਇਸ ਵੇਲੇ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਭੂਟਾਨ ਦੌਰਾ ਤੈਅ ਸੀ, ਉਹ ਭੂਟਾਨ ਪਹੁੰਚੇ। ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਮੁਲਜ਼ਮ ਨੂੰ ਬਖਸ਼ਾਂਗੇ ਨਹੀਂ। ਦੇਸ਼ ਦੇ ਰਾਸ਼ਟਰਪਤੀ ਨੇ ਵੀ ਰਿਪੋਰਟ ਲਈ ਹੈ, ਦੇਸ਼ ਦੇ ਗ੍ਰਹਿ ਮੰਤਰੀ ਨੇ ਸਾਰੀਆਂ ਸੁਰੱਖਿਆ ਏਜੰਸੀਆਂ ਦੇ ਮੁਖੀਆਂ ਦੇ ਨਾਲ ਗੱਲਬਾਤ ਕੀਤੀ ਹੈ। ਉਸ ਤੋਂ ਬਾਅਦ ਦਿੱਲੀ ਤੋਂ ਬਾਅਦ ਹੁਣ ਦੇਸ਼ ਭਰ ਦੇ ਵਿੱਚ ਹਾਈ ਅਲਰਟ ਹੈ, ਖਾਸ ਕਰ NCR reason ਜਿਹੜਾ ਨਾਲ ਲੱਗਦਾ ਦਿੱਲੀ ਦੇ, ਪੰਜਾਬ, ਹਰਿਆਣਾ, ਜਿੰਨੇ ਵੀ ਜਿਹੜੇ ਬਾਰਡਰ ਸਟੇਟਸ ਨੇ ਉੱਥੇ ਵੀ ਸੁਰੱਖਿਆ ਵਧਾਈ ਗਈ ਹੈ। ਪੰਜਾਬ ਦੇ ਵਿੱਚ ਵੀ ਜਨਤਕ ਥਾਵਾਂ ਤੇ ਹੋਰ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਭੁਪਿੰਦਰ
ਜੀ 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 ਤੁਸੀਂ ਇਹ ਦੇਖ ਲਓ, ਮੈਨੂੰ ਲੱਗਦਾ ਵੀ ਨੈਕਸਟ ਟਾਈਮ ਜਦੋਂ ਕੋਈ ਵੱਡੀਆਂ ਨੈਸ਼ਨਲ ਲੈਵਲ ਤੇ ਇਲੈਕਸ਼ਨ ਆਇਆ ਕਰਨਗੀਆਂ, ਮੈਨੂੰ ਵੱਡੇ ਮੀਡੀਆ ਪਲੇਟਫਾਰਮ ਨੇ ਪਹਿਲਾਂ ਹੀ ਦੱਸਣਾ ਸ਼ੁਰੂ ਕਰ ਦੇਣਾ ਹੈ ਵੀ ਭਾਈ ਜਦੋਂ ਇਲੈਕਸ਼ਨ ਹੋਊਗੀ ਅਗਲੇ ਸਾਲ ਕੋਈ ਨਾ ਕੋਈ ਬੰਬ ਫਟੂਗਾ। ਜੀ।
ਹਾਂ ਭੁਪਿੰਦਰ ਜੀ, ਇਸ ਦੇ ਪਿੱਛੇ ਕੀ ਹੈ ਇਹ ਤਾਂ ਹੁਣ ਮਤਲਬ ਚਰਚਾਵਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬਹੁਤ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ। ਇਸ ਦੇ ਪਿੱਛੇ ਕੀ ਇਹ ਵਾਕਈ ਇਲੈਕਸ਼ਨ ਤੋਂ ਪਹਿਲਾਂ ਵੋਟਾਂ ਨੂੰ ਪ੍ਰਭਾਵਿਤ ਕਰਨ ਲਈ ਅਜਿਹਾ ਹੁੰਦਾ ਹੈ, ਕੌਣ ਕਰਵਾਉਂਦਾ ਹੈ, ਕੌਣ ਇਸ ਦੇ ਪਿੱਛੇ ਹੁੰਦਾ ਹੈ, ਕੀ ਡਰਾਉਣ ਦੇ ਲਈ ਹੁੰਦਾ ਹੈ, ਕਿਉਂਕਿ ਬਹੁਤ ਵਾਰ ਹੋ ਚੁੱਕਿਆ ਹੈ, ਪਹਿਲੀ ਵਾਰ ਨਹੀਂ ਹੈ। ਤਾਂ ਹਾਲਾਂਕਿ ਬਿਹਾਰ ਇਲੈਕਸ਼ਨ ਹੁਣ ਸੰਪੰਨ ਹੋ ਚੁੱਕੀ ਹੈ ਤੇ ਅੱਜ ਪੰਜਾਬ ਦੇ ਵਿੱਚ ਵੀ ਜ਼ਿਮਨੀ ਚੋਣ ਸੀ ਤਰਨ ਤਾਰਨ ਦੀ, ਉਹ ਵੀ ਅੱਜ ਵੋਟਾਂ ਪੈ ਚੁੱਕੀਆਂ ਨੇ। ਤੇ ਕਰੀਬ ਕਰੀਬ
ਕਿੱਦਾਂ ਦਾ ਮਾਹੌਲ ਰਿਹਾ ਜੀ ਉੱਥੇ ਤਰਨ ਤਾਰਨ ਦੇ ਵਿੱਚ, ਕੀ ਗਰਾਊਂਡ ਰਿਪੋਰਟਿੰਗ ਹੈ?
ਅੱਜ ਭੁਪਿੰਦਰ ਜੇ ਉਹ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਸ਼ਾਂਤਮਈ ਕਹਿ ਸਕਦੇ ਹਾਂ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ, ਕੋਈ ਗੋਲੀ ਚੱਲਣ ਦੀ, ਕੋਈ ਲੜਾਈ ਝਗੜੇ ਦੀ, ਕੋਈ ਕਿਸੇ ਦੇ ਨਾਲ ਉਸ ਤਰ੍ਹਾਂ ਦੀ ਨਹੀਂ। ਹਾਲਾਂਕਿ ਅਕਾਲੀ ਦਲ ਜ਼ਰੂਰ ਇਲਜ਼ਾਮ ਲਾਉਂਦਾ ਰਿਹਾ ਕਿ ਉਹਨਾਂ ਦੇ ਕਈ ਥਾਵਾਂ ਤੇ ਬੂਥ ਨਹੀਂ ਲੱਗਣ ਦਿੱਤੇ ਜਾਂ ਉਹਨਾਂ ਦੇ ਵਰਕਰਾਂ ਨੂੰ ਹਰਾਸ ਕੀਤਾ ਗਿਆ ਜਾਂ ਹਿਰਾਸਤ ਦੇ ਵਿੱਚ ਲਿਆ ਗਿਆ, ਪਰ ਉਹ ਬਹੁਤ ਛਿਟਪੁੱਟ ਨੇ, ਕੋਈ ਬਹੁਤ ਵੱਡੇ ਲੈਵਲ ਤੇ ਨਹੀਂ ਹੈਗੀਆਂ। ਕਿਤੇ ਕੋਈ ਰਿਪੋਰਟ ਨਹੀਂ ਹੋਈ ਹੈਗੀ ਇਸ ਤਰ੍ਹਾਂ ਦੀ ਕਿ ਕੋਈ EVM ਦੇ ਵਿੱਚ ਕੋਈ ਖਰਾਬੀ ਆਈ ਹੋਵੇ ਜਾਂ ਕੋਈ ਲੜਾਈ ਝਗੜਾ ਜਾਂ ਕੋਈ ਗੋਲੀ ਚੱਲੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕਿਤੋਂ ਵੀ। ਜਿਹੜੇ ਹਾਲਾਂਕਿ 100 ਤੋਂ ਵੱਧ ਬੂਥ ਜਿਹੜੇ ਉਹ ਸੰਵੇਦਨਸ਼ੀਲ ਸੀ ਤੇ ਉੱਥੇ BSF ਦੀਆਂ ਟੁਕੜੀਆਂ ਲਾਈਆਂ ਗਈਆਂ, ਨੀਮ ਫੌਜੀ ਬਲ ਲਾਏ ਗਏ, ਪੁਲਿਸ ਫੋਰਸ ਲਾਈ ਗਈ, SSP ਦਾ ਤਬਾਦਲਾ ਕੀਤਾ ਗਿਆ ਰਵਜੋਤ ਕੌਰ ਗਰੇਵਾਲ ਦਾ, ਦੋ ਡਿਪਟੀ ਕਮਿਸ਼ਨਰ, ਦੋ ਜਿਹੜੇ DSP ਨੇ ਉਹ ਬਦਲੇ ਗਏ। ਤਾਂ ਹੁਣ ਵੋਟਾਂ ਪੈ ਚੁੱਕੀਆਂ ਨੇ, 14 ਤਰੀਕ ਨੂੰ ਰਿਜ਼ਲਟ ਆਉਣੇ ਨੇ ਤੇ 14 ਤਰੀਕ ਨੂੰ ਜਦੋਂ EVM ਖੁੱਲੇਗੀ ਸਵੇਰੇ 8 ਵਜੇ ਤੋਂ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। 11 ਕੁ ਵਜੇ ਤੱਕ ਤਾਂ ਕੰਪਲੀਟ ਹੀ ਹੋ ਜਾਣਾ, ਪਤਾ ਲੱਗ ਜਾਏਗਾ ਕਿ ਤਰਨਤਾਰਨ ਦੇ ਵਿੱਚ ਬਾਜ਼ੀ ਕਿਸ ਨੇ ਮਾਰੀ ਹੈ। ਹਾਲਾਂਕਿ ਸੱਤਾ ਧਿਰ ਜਿਹੜੀ ਆ ਉਹਦਾ ਹੱਥ ਜ਼ਰੂਰ ਉੱਪਰ ਲੱਗਦਾ, ਪਰ ਮੁਕਾਬਲਾ ਕਾਫੀ ਸਖਤ ਹੋਏਗਾ ਅਕਾਲੀ ਦਲ ਤੇ ਨਾਲ ਨਾਲ ਮਨਦੀਪ ਸਿੰਘ। ਮੈਂ ਕਹਿ ਸਕਦਾ ਕਿ ਤਿਕੋਣਾ ਮੁਕਾਬਲਾ ਹੋਏਗਾ। ਹਾਲਾਂਕਿ ਬੀਜੇਪੀ ਵੀ ਚੋਣ ਮੈਦਾਨ ਦੇ ਵਿੱਚ ਹੈ, ਕਾਂਗਰਸ ਵੀ, ਪਰ ਮੁੱਖ ਜਿਹੜਾ ਮੁਕਾਬਲਾ ਰਿਹਾ ਹੈ ਉਹ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਮਨਦੀਪ ਸਿੰਘ ਵਿਚਾਲੇ ਆ। ਪੰਥਕ ਸੀਟ ਹੈ, ਨਿਰੋਲ ਦਿਹਾਤੀ ਸੀਟ ਹੈ, ਪੇਂਡੂ ਸੀਟ ਹੈ, ਵੋਟ ਪ੍ਰਤੀਸ਼ਤ ਵੀ 65% ਦੇ ਨੇੜੇ ਤੇੜੇ ਹੋਈ ਹੈ। ਤੇ ਨਹੀਂ ਤਾਂ ਜਿੰਨੀਆਂ ਪਹਿਲਾਂ ਇਲੈਕਸ਼ਨਾਂ ਹੋਈਆਂ ਜਲੰਧਰ ਦੀ, ਲੁਧਿਆਣਾ ਦੀ, ਉੱਥੇ ਤਾਂ 50-50% ਪੋਲਿੰਗ ਮਸੋਂ ਹੋਈ ਹੈ, ਕਿਉਂਕਿ ਸ਼ਹਿਰੀ ਖੇਤਰ ਦੇ ਵਿੱਚ ਵੋਟ ਹਮੇਸ਼ਾ ਹੀ ਪੋਲ ਘੱਟ ਹੁੰਦੀ ਹੈ, ਪਰ ਪੇਂਡੂ ਖੇਤਰ ਵਾਲੇ ਪਿੰਡਾਂ ਦੇ ਲੋਕ ਤਾਂ ਤਕਰੀਬਨ ਤਕਰੀਬਨ ਜਿਨ੍ਹਾਂ ਦੀ ਵੋਟ ਬਣੀ ਹੁੰਦੀ ਹੈ, ਉਹ ਜੇ ਕੋਈ ਦੂਰ ਨਾ ਗਿਆ ਹੋਵੇ ਤਾਂ ਉਹ ਪੋਲ ਹੋ ਹੀ ਜਾਂਦੀ ਹੈ। ਪਰ ਫਿਰ ਵੀ ਠੀਕ ਹੈ ਪੋਲ ਪਰਸੈਂਟੇਜ ਕਿ 65 ਕੁ ਦੇ ਨੇੜੇ ਤੇੜੇ ਹੁਣ ਆਖਰੀ ਰਿਪੋਰਟ ਆਉਣੀ ਹੈ, ਉਹ ਤੋਂ ਬਾਅਦ ਪਤਾ ਲੱਗ ਜਾਏਗਾ, ਪਰ 65% ਦੇ ਨੇੜੇ ਤੇੜੇ ਜਿਹੜੀ ਪੋਲਿੰਗ ਆ ਉਹਦੀ ਖਬਰ ਆ ਰਹੀ ਹੈ। ਤੇ ਦੇਖੋ, ਜਿਹੜਾ ਅਕਾਲੀ ਦਲ ਦੀ ਵੋਟ ਹੈ ਤੇ ਖਾਸ ਕਰ ਮਨਦੀਪ ਸਿੰਘ ਦੀ ਵੋਟ ਹੈ, ਉਹ ਇੱਕੋ ਤਰ੍ਹਾਂ ਦੀ ਵੋਟ ਹੈਗੀ ਆ, ਪੰਥਕ ਵੋਟ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਸਮਰਥਨ ਸੀ ਮਨਦੀਪ ਸਿੰਘ ਨੂੰ, ਤੇ ਨਾਲ ਹੀ ਜਿਹੜੀ ਅਕਾਲੀ ਦਲ ਨਵੀਂ ਬਣੀ ਹੈ ਪੁਨਰ ਸੁਰਜੀਤ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦਾ ਵੀ ਜਿਹੜਾ ਇਹ ਸਮਰਥਨ ਸੀ ਮਨਦੀਪ ਸਿੰਘ ਨੂੰ। ਪਰ ਹੁਣ ਕਿੰਨੀ ਵੋਟ ਨਿਕਲਦੀ ਹੈ, ਕਿ ਅੰਮ੍ਰਿਤਪਾਲ ਵਾਂਗ ਉਹਨਾਂ ਨੂੰ ਵੀ ਜਿਤਾਉਂਦੇ ਨੇ ਤਰਨ ਤਾਰਨ ਦੇ ਲੋਕ, ਇਹ ਹੁਣ 2000 ਆਪਣਾ ਜਦੋਂ 14 ਨਵੰਬਰ ਨੂੰ ਰਿਜ਼ਲਟ ਆਏਗਾ ਉਦੋਂ ਪਤਾ ਲੱਗੇਗਾ। ਪਰ ਫਿਲਹਾਲ ਜ਼ੋਰ ਜਿਹੜਾ ਇਹ ਸਰਕਾਰ ਦੇ ਵੱਲੋਂ ਵੀ ਪੂਰਾ ਲਾਇਆ ਗਿਆ। ਤੇ ਇਹ ਤੁਸੀਂ ਦੇਖੋ ਕਿ 6 ਬਾਈ ਇਲੈਕਸ਼ਨਾਂ ਤਾਂ ਪਹਿਲਾਂ ਹੋ ਗਈਆਂ, ਜੇਕਰ ਲੋਕ ਸਭਾ ਵਾਲੀ ਨੂੰ ਛੱਡ ਦਈਏ, ਸੱਤਵੀਂ ਸੀ ਇਹ, ਤਾਂ 6 ਦੇ ਵਿੱਚੋਂ 5 ਤਾਂ ਆਮ ਆਦਮੀ ਪਾਰਟੀ ਨੇ ਹੀ ਦੁਬਾਰਾ ਜਿੱਤ ਲਈਆਂ ਨੇ। ਇੱਕ ਬਰਨਾਲੇ ਵਾਲੀ ਜ਼ਰੂਰ ਕਾਂਗਰਸ ਨੇ ਜਿੱਤੀ ਸੀ, ਜਾਂ ਫਿਰ ਜਿਹੜੀ ਸ਼ੁਰੂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਦੋਂ ਇਲੈਕਸ਼ਨ ਸਰਕਾਰ ਬਣੀ ਹੈ, ਜਦੋਂ ਰਾਜਧਾਨੀ ਹਾਰ ਗਏ ਸੀ ਆਮ ਆਦਮੀ ਪਾਰਟੀ ਵਾਲੇ, ਉਦੋਂ ਹਾਰੇ ਨੇ। ਉਹ ਤੋਂ ਬਾਅਦ ਜ਼ਿਆਦਾਤਰ ਸੀਟਾਂ ਜਿਹੜੀਆਂ ਨੇ, ਚਾਹੇ ਉਹ ਦੂਜੀਆਂ ਪਾਰਟੀਆਂ ਚੋਂ ਕੈਂਡੀਡੇਟ ਲਿਆ ਕੇ ਕਿਸੇ ਵੀ ਤਰੀਕੇ ਦੇ ਨਾਲ ਉਹ ਜਿੱਤੀਆਂ ਹੀ ਨੇ, ਚਾਹੇ ਤੁਸੀਂ ਡਿੰਪੀ ਢਿੱਲੋਂ ਦੇਖੋ ਜਾਂ ਫਿਰ ਤੁਸੀਂ ਚੱਬੇਵਾਲ ਦੇਖੋ ਜਾਂ ਫਿਰ ਤੁਸੀਂ ਮਹਿੰਦਰ ਭਗਤ, ਇਹ ਸਾਰੇ ਜਿਹੜੇ ਲੀਡਰ ਨੇ ਇਹ ਦੂਜੀਆਂ ਪਾਰਟੀਆਂ ਦੇ ਵਿੱਚੋਂ ਆ ਕੇ ਹੀ ਇੱਧਰ ਬਣੇ ਨੇ। ਤੇ ਇਸੇ ਤਰ੍ਹਾਂ ਹਰਮੀਤ ਸਿੰਘ ਸੰਧੂ ਨੇ 3 ਵਾਰ ਵਿਧਾਇਕ ਨੇ, ਆਪਣਾ ਵੀ ਉਹਨਾਂ ਦਾ ਦੇਖੋ ਆਧਾਰ ਹੈ। ਤੇ ਬਹੁਤੀ ਵਾਰ ਇਹ ਵੀ ਹੁੰਦਾ ਕਿ ਜੀ ਸੱਤਾਧਾਰੀ ਤੇ ਰਹਿ, ਚਲੋ ਸਾਲ ਰਹਿ ਗਿਆ ਨਾਲ, ਲੋਕਾਂ ਨੂੰ ਵੀ ਹੁੰਦਾ ਕਿ ਠੀਕ ਹੈ, ਪਹਿਲਾਂ ਅਕਾਲੀ ਦਲ ਵਾਲੇ ਵੀ ਵਰਕਰ ਕੁਝ ਨਾਲ ਸੀ, ਕੁਝ ਆਮ ਆਦਮੀ ਪਾਰਟੀ ਦੇ। ਤਾਂ ਬਾਕੀ ਹੁਣ ਅਸਲ ਨਤੀਜਾ ਤਾਂ 2000 ਆਪਣਾ ਜਦੋਂ 14 ਨਵੰਬਰ ਨੂੰ EVMs ਖੁੱਲ੍ਹਣੀਆਂ ਨੇ ਉਦੋਂ ਹੀ ਆਉਣਾ। ਭੁਪਿੰਦਰ
ਜੀ, ਤੇ ਕੋਈ ਯੂਨੀਵਰਸਿਟੀ ਦੀ ਅਪਡੇਟ ਕੀ ਕੁਝ ਹੈਗਾ ਉੱਥੇ, ਕਿਵੇਂ ਚੱਲ ਰਿਹਾ ਹੈਗਾ?
ਕੱਲ੍ਹ ਦਾ ਜਿਹੜਾ ਪ੍ਰਦਰਸ਼ਨ ਆ ਉਹ ਸਫਲਤਾਪੂਰਵਕ ਰਿਹਾ ਏ ਤੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਝੁਕਣਾ ਪਿਆ। ਬੈਰੀਕੇਡ ਭਾਵੇਂ ਬਹੁਤ ਵੱਡੇ ਪੱਧਰ ਤੇ ਲਾਏ, ਪਰ ਫਿਰ ਵੀ ਇਕੱਠ ਵੀ, ਤੇ ਪੁਲਿਸ ਨਾਲ ਕਿਵੇਂ ਭਿੜੇ ਨੇ, ਖਾਸ ਕਰ ਨੌਜਵਾਨ ਮੁੰਡੇ ਕੁੜੀਆਂ, ਕਿਵੇਂ ਉਹਨਾਂ ਨੇ ਆਪਣੇ ਹੱਕਾਂ ਦੀ ਆਵਾਜ਼ ਜਿਹੜੀ ਆ ਉਹ ਬੁਲੰਦ ਕੀਤੀ ਆ। ਉਹ ਵੀਡੀਓਜ਼ ਦੇ ਵਿੱਚ ਸਾਫ਼ ਤੌਰ
ਸੋਸ਼ਲ ਮੀਡੀਆ ਤੇ ਕੁਝ ਕੁ ਵੀਡੀਓਜ਼ ਮੈਂ ਦੇਖੀਆਂ ਜੀ ਸੋਸ਼ਲ ਮੀਡੀਆ ਤੇ ਕੋਈ ਵੀਰ ਬਣਾ ਰਿਹਾ ਸੀਗਾ ਤੇ ਪੰਜਾਬ ਪੁਲਿਸ ਹੀ ਉਹਨਾਂ ਨੂੰ ਕੁੱਟ ਰਹੀ ਸੀਗੀ ਜੀ।
ਹਾਂ ਬਿਲਕੁਲ ਭੁਪਿੰਦਰ, ਪੰਜਾਬ ਪੁਲਿਸ ਤੇ ਸਵਾਲ ਵੀ ਉੱਠੇ ਨੇ ਇਸ ਨੂੰ ਲੈ ਕੇ ਕਿ ਪੰਜਾਬ ਪੁਲਿਸ ਚੰਡੀਗੜ੍ਹ ਕੀ ਕਰ ਰਹੀ ਹੈ, ਹਨਾ, ਤੇ ਦੂਜਾ ਹਰਿਆਣਾ ਪੁਲਿਸ ਪੰਜਾਬ ਦੇ ਵਿੱਚ ਐਂਟਰ ਕਰ ਜਾਂਦੀ ਹੈ। ਹਾਲਾਂਕਿ ਇਲਜ਼ਾਮ ਜਿਹੜੇ ਜ਼ਰੂਰ ਨੇ ਵੀ ਪੰਜਾਬ ਪੁਲਿਸ ਵੀ ਉੱਥੇ ਸੀ ਤੇ ਉਹ ਮੁੰਡੇ ਜਿਹੜੇ ਤੁਸੀਂ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਹੋ ਕਿ ਇਹਨਾਂ ਨੇ ਸਾਨੂੰ ਕੁੱਟਿਆ ਏ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਉਹ ਚੁੱਪਚਾਪ ਤੁਰਦੇ ਬਣੇ। ਜ਼ਿਆਦਾਤਰ ਉਸ ਦੇ ਵਿੱਚ ਉਹ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ, ਉਹ ਕਹਿੰਦੇ ਸੀਗੇ ਕਿ ਸਾਡੇ ਲਾਸਾਂ ਪਾਤੀਆਂ ਇਹਨਾਂ ਨੇ ਕੁੱਟ-ਕੁੱਟ ਕੇ, ਸਾਨੂੰ ਪੰਜਾਬ ਪੁਲਿਸ ਵਾਲੇ ਵੀ ਕੁੱਟ ਰਹੇ ਸੀ।
It means ਲੱਗ ਤੁਸੀਂ ਕਿਹਾ ਵੀ ਹਰਿਆਣੇ ਦੀ ਪੁਲਿਸ ਆ ਗਈ, ਉਧਰ ਪੰਜਾਬ ਵਾਲੇ ਵੀ ਆ ਗਏ, ਤਾਂ ਫਿਰ ਹੁਣ ਜਵਾਬ ਦੇਣ ਆਪਣੇ ਵਾਲੇ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ ਚੁੱਲ੍ਹਿਆਂ 'ਚ ਘਾਹ ਨਹੀਂ ਉੱਗਣ ਦਊਂਗਾ, ਇਹ ਕਰ ਦੂੰਗਾ ਮੈਂ, ਉਹ ਕਰ ਦੂੰਗਾ, ਇਹ ਤਾਂ ਆਪਣੀ ਨੌਜਵਾਨੀ ਨੂੰ ਕੁੱਟਣ ਤੇ ਲੱਗੇ ਹੋਏ ਨੇ।
ਬਿਲਕੁਲ ਸਵਾਲ ਤਾਂ ਨੇ ਭੁਪਿੰਦਰ ਵੀ ਪੰਜਾਬ ਪੁਲਿਸ ਦੀ ਡਿਊਟੀ ਉੱਥੇ ਕਿਉਂ ਲੱਗੀ, ਕਿਉਂਕਿ ਦੇਖੋ ਮਸਲਾ ਯੂਟੀ ਦਾ ਇਹ ਚੰਡੀਗੜ੍ਹ ਦਾ ਹੈ, ਯੂਟੀ ਸਿੱਧੇ ਸਿੱਧੇ ਸੈਂਟਰ ਸਰਕਾਰ ਦੇ ਅੰਡਰ ਹੈ। ਉਹਦੇ ਵਿੱਚ ਠੀਕ ਹੈ ਕਿ ਉਹਨਾਂ ਨੇ ਹਰਿਆਣਾ ਪੁਲਿਸ ਬੁਲਾਈ ਕਿ ਸਾਨੂੰ ਜ਼ਿਆਦਾ ਨਫਰੀ ਦੀ ਲੋੜ ਹੈ, ਕਿਉਂਕਿ 2000 ਤੋਂ ਵੱਧ ਤਾਂ ਪੁਲਿਸ ਵਾਲੇ ਲੱਗੇ ਹੋਏ ਸੀਗੇ ਤੇ ਚੰਡੀਗੜ੍ਹ ਪੁਲਿਸ ਕੋਲ ਇੰਨੀ ਨਫਰੀ ਨਹੀਂ ਕਿ ਉਹ ਪ੍ਰੋਪਰ ਢੰਗ ਦੇ ਨਾਲ ਇੰਨੀ ਵੱਡੇ ਪੱਧਰ ਤੇ ਟੁਕੜੀ ਜਿਹੜਾ ਇੰਨੇ ਨੌਜਵਾਨਾਂ ਨੂੰ ਸੰਭਾਲ ਸਕਦੇ। ਉਹਨਾਂ ਨੂੰ ਸੀਗਾ ਕਿ ਇਕੱਠ ਬਹੁਤ ਵੱਡਾ, ਕਿਉਂਕਿ ਸਾਰੀ ਤਾਂ ਚੰਡੀਗੜ੍ਹ ਸੀਲ ਕਰ ਦਿੱਤੀ ਸੀਗੀ, ਕਿਸੇ ਪਾਸਿਓਂ ਵੀ ਐਂਟਰੀ ਨਹੀਂ ਹੋਣ ਦਿੱਤੀ ਹੈਗੀ, ਮੋਹਾਲੀ ਵਾਲੇ ਪਾਸਿਓਂ ਤਾਂ ਬਿਲਕੁਲ ਹੀ ਨਹੀਂ ਹੋਣ ਦਿੱਤੀ ਹੈਗੀ ਐਂਟਰੀ ਚੰਡੀਗੜ੍ਹ ਦੇ ਵਿੱਚ। ਤੇ ਹੁਣ ਵੀ ਪ੍ਰਦਰਸ਼ਨ ਤਾਂ ਜਾਰੀ ਹੈ, ਕਿਉਂਕਿ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੁੰਦੀ ਹੈਗੀ ਸੈਨੇਟ ਚੋਣਾਂ ਦੀ, ਤਾਂ ਅਸੀਂ ਇਲੈਕਸ਼ਨ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਰੱਖਾਂਗੇ। ਹੁਣ ਉਹ ਦੇਖਦੇ ਹਾਂ ਅੱਗੇ ਕਿੰਨੇ ਦਿਨ ਇਹ ਪ੍ਰਦਰਸ਼ਨ ਚੱਲਦਾ।
ਤੇ ਹੁਣ ਇਹ ਵੀ ਦੇਖਾਂਗੇ ਜੀ, ਕਿਉਂਕਿ ਵੋਟਾਂ 'ਚ ਵੱਡੇ ਵੱਡੇ ਵਾਅਦੇ ਹੋਣੇ ਆ। ਮੁੱਖ ਮੰਤਰੀ ਸਾਹਿਬ ਦੀ ਜਿਹੜੇ ਘਰੋਂ ਨੇ, ਉਹਨਾਂ ਦੇ ਘਰ ਦੀ ਵਾਈਫ, ਉਹ ਤਾਂ ਇੱਕੋ ਹੀ ਰੱਟ 1100 11 1100 ਮੈਂ ਤੁਹਾਨੂੰ ਦਵਾ ਕੇ ਰਹੂੰਗੀ। ਮਤਲਬ ਤਾਂ 4 ਸਾਲ ਤਾਂ ਲੰਘ ਗਏ ਨਾ ਜੀ 11 1100 ਕਰਦੇ ਹੋਏ। ਤੇ
ਬਿਲਕੁਲ ਇਸ ਵਾਰ ਸੀਐਮ ਮਾਨ ਨੇ ਕਿਹਾ ਵੀ ਹੈ ਕਿ ਅਸੀਂ ਬਜਟ 'ਚ ਰੱਖਾਂਗੇ। ਬਜਟ ਦਾ ਭਾਵ ਇਹ ਹੈ ਕਿ ਫਰਵਰੀ ਮਾਰਚ ਦੇ ਵਿੱਚ ਬਜਟ ਆਉਣਾ ਅਗਲੇ ਸਾਲ 2000 ਤੇ ਲਾਸਟ ਬਜਟ ਹੋਣਾ ਸਰਕਾਰ ਦਾ।
ਉਹ ਮਤਲਬ ਉਹ ਤੀਰ ਉਸ ਸਮੇਂ ਰੱਖਿਆ ਹੋਇਆ, ਅਨਾਉਂਸਮੈਂਟ ਕਰ ਦੇਣਗੇ ਜੀ ਉਦੋਂ। ਤੇ ਵੀ ਭਾਈ ਜਿੱਦਾਂ ਇੱਥੇ ਵੀ ਚੱਲੀ ਜਾਂਦਾ ਸਾਰਾ ਕੁਝ, ਵੀ ਰਾਜਨੀਤੀ ਪੂਰੀ ਦੁਨੀਆ 'ਚ ਇੱਕੋ ਤਰ੍ਹਾਂ ਦੀ ਆ। ਚਲੋ ਇਲੈਕਸ਼ਨ ਤੋਂ ਬਾਅਦ ਫੇਰ ਦੇਖਦੇ ਹਾਂ ਜੀ, ਕਿਉਂਕਿ ਇਲੈਕਸ਼ਨ ਤੇ ਇਲੈਕਸ਼ਨ ਬਾਰ-ਬਾਰ ਆਈ ਜਾਂਦੀ ਆ, ਵੀ ਡਿਵੈਲਪਮੈਂਟ ਦੇ ਲਈ ਹੋਰ ਕੀ ਕੁਝ ਕਰ ਰਹੇ ਨੇ ਪੰਜਾਬ ਦੇ ਲਈ, ਲੋਕਾਂ ਨੂੰ ਤਾਂ ਇਹੀ ਹੈ ਜੀ।
ਹਾਂ ਬਿਲਕੁਲ ਭੁਪਿੰਦਰ, ਇਹ ਤਾਂ ਹੁਣ ਦੇਖੋ ਦਾਅਵੇ ਤਾਂ ਬਹੁਤ ਵੱਡੇ ਨੇ, ਜਿਹੜਾ ਕੋਈ ਸੰਬੋਧਨ ਦੇ ਵਿੱਚ, ਸਪੀਚਿਸ ਦੇ ਵਿੱਚ ਕਰਨਾ ਕਿ ਅਸੀਂ ਇਹ ਕੁਝ ਕਰਤਾ, ਉਹ ਕੁਝ ਕਰਤਾ, ਪਰ ਤੁਸੀਂ ਦੇਖੋ ਕਿ ਹੁਣ ਕਿ ਘਰੇ ਬੈਠੇ ਤੁਸੀਂ ਲਾਇਸੈਂਸ ਬਣਾ ਲਓ, ਘਰੇ ਬੈਠੇ ਤੁਸੀਂ ਰਜਿਸਟਰੀ ਕਰਾ ਲਓ, ਉਹ ਤਾਂ ਜਿਹੜੇ ਲੋਕ ਜਾਂਦੇ ਨੇ ਉਹਨਾਂ ਨੂੰ ਪਤਾ ਏ। ਅਰਵਿੰਦ ਕੇਜਰੀਵਾਲ ਦਾ ਤੁਸੀਂ ਵੀਡੀਓ ਵੀ ਦੇਖੀ ਹੋਣੀ, ਉਹ ਕਹਿੰਦੇ ਰਾਤ ਨੂੰ ਚਾਹੇ 10 ਵਜੇ ਤੁਸੀਂ ਆਪਣਾ ਟਾਈਮ ਦੇ ਦਿਓ ਤੇ ਤੁਹਾਡੇ ਕੋਲੇ ਜਿਹੜਾ ਸਰਕਾਰ ਦਾ ਨੁਮਾਇੰਦਾ ਹੈ ਸੁਵਿਧਾ ਕੇਂਦਰ ਦਾ ਉਹ ਆਊਗਾ। ਉਹ ਮੁੰਡੇ ਨੇ ਜਦੋਂ ਰਿਪੋਰਟਰ ਨੇ ਫੋਨ ਮਿਲਾਇਆ, ਉਹ ਕਹਿੰਦੇ ਜੀ ਨਹੀਂ, ਤੁਹਾਨੂੰ ਗਲਤਫਹਿਮੀ ਹੋਈ ਹੋਣੀ, 10 ਵਜੇ ਦਿਨ ਦੇ ਕਿਹਾ ਹੋਣਾ। ਉਹ ਕਹਿੰਦੇ ਨਹੀਂ ਜੀ, ਉਹ ਰਾਤ ਦੇ ਕਿਹਾ ਕੇਜਰੀਵਾਲ ਸਾਹਿਬ ਦੇ। ਉਹ ਕਹਿੰਦੇ ਨਹੀਂ ਜੀ, ਤੁਹਾਨੂੰ ਗਲਤਫਹਿਮੀ ਹੋਈ ਤਾਂ ਦਿਨ 'ਚ ਹੀ ਆ ਸਕਦੇ, ਰਾਤ ਵਾਲੀ ਗੱਲ ਨਹੀਂ ਹੈਗੀ। ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਉਹ ਜਿਹੜੇ ਹਵਾ ਦੇ ਵਿੱਚ ਗੱਲਾਂ ਕਰਨੀਆਂ ਤੇ ਗਰਾਊਂਡ ਲੈਵਲ ਤੇ ਕੰਮ, ਉਹਦੇ ਵਿੱਚ ਬਹੁਤ ਫਰਕ ਹੁੰਦਾ। ਇਹ ਹੌਲੀ ਹੌਲੀ ਚੀਜ਼ਾਂ ਕਲੀਅਰ ਹੋਣਗੀਆਂ ਲੋਕਾਂ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।